ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਇਹ ਵੀਡੀਓ ਹੈਗੀ ਅੱਜ ਦੀ ਭੈਣਾਂ ਦੇ ਲਈ। ਅੱਜ ਮੈਂ ਤੁਹਾਨੂੰ ਲੈਸ ਲਾਉਣ ਬਾਰੇ ਦੱਸਦੀ ਹਾਂ। ਦੋ ਤਰੀਕਿਆਂ ਨਾਲ ਆਪਾਂ ਲਾ ਸਕਦੇ ਹਾਂ ਇਹਨੂੰ ਲੈਸ ਨੂੰ। ਸਭ ਤੋਂ ਪਹਿਲਾਂ ਕੱਪੜਾ ਫੋਲਡ ਕਰਕੇ ਨਿਸ਼ਾਨੀ ਲਾ ਦੇਣੀ ਜਿੱਥੋਂ ਤੀਕ ਆਪਣੇ ਚਾਕ ਰੱਖਣੇ ਆ, ਘੇਰਾ ਰੱਖਣਾ ਜਿੰਨਾ। ਉਸ ਤੋਂ ਬਾਅਦ ਮੁੜ ਕੇ ਕੱਪੜੇ ਦੇ ਉੱਤੇ ਕੱਪੜਾ ਵੀ ਸਿੱਧਾ ਤੇ ਲੈਸ ਵੀ ਸਿੱਧੀ, ਐਂ ਉਹ ਨਿਸ਼ਾਨੀ ਤੇ ਜਿਹੜੀ ਆਪਾਂ ਲਾਈ ਹੋਈ ਉਹ ਤੇ ਲਾ ਕੇ ਇਹਨੂੰ ਆਪਾਂ ਸਿਉਣ ਲਾ ਸਕਦੇ ਹਾਂ। ਸਿਉਣ ਸਿੱਧੀ ਲਾ ਦੇਣੀ ਹੈ ਇਹਨੂੰ, ਜਿੱਥੇ ਨਿਸ਼ਾਨੀ ਲਾਈ ਹੋਈ ਉਹ ਚਾਕ ਤੱਕ ਥੱਲੇ ਤੱਕ ਲੈ ਜਾਣੀ ਹੈ। ਇਹਦੀ ਨਿਸ਼ਾਨੀ ਦੇ ਉੱਤੇ ਉੱਤੇ ਸਾਰਾ ਇਹ ਸਿਉਣ ਲਾ ਲੈਣੀ ਆ। ਇਹ ਕਾਟਨ ਦਾ ਹੀ ਕੱਪੜਾ ਵਾ, ਕਾਟਨ ਦੀ ਲੈਸ ਆ, ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ ਇਹ। ਹੱਥਾਂ ਨਾਲ ਹੀ ਮੈਂ ਫੋਲਡ ਕਰ ਲਿਆ ਸੀ, ਪ੍ਰੈਸ ਦੀ ਨਹੀਂ ਲੋੜ ਪਈ ਕਿਉਂਕਿ ਕਰੀਜ਼ ਵੱਜ ਜਾਂਦੀ, ਉੱਤੋਂ ਲਾ ਲਿਆ ਚਾਕ ਨਾਲ ਨਿਸ਼ਾਨੀ ਲਾ ਲਈ, ਮਾਰਕ ਕਰ ਲਿਆ ਉੱਤੋਂ ਇਹਨੂੰ। ਐ ਵੀ ਇਹ ਦੇਖੋ ਇਸ ਤਰ੍ਹਾਂ ਆ ਗਈ ਨਾ, ਇਹ ਪੂਰੀ ਸਫਾਈ ਨਾਲ ਆ ਜਾਊਗੀ। ਤੇ ਇਹਨੂੰ ਮੁੜ ਕੇ ਫੋਲਡ ਕਰਕੇ ਉੱਤੇ ਫੇਰ ਉਵੇਂ ਰੱਖ ਕੇ ਇਹਨੂੰ ਕੱਪੜਾ ਮੋੜ ਕੇ ਉੱਤੇ ਰੱਖ ਸਕਦੇ ਹਾਂ। ਤੇ ਜੇ ਕੋਈ ਮਾੜਾ ਮੋਟਾ ਵਲ ਵੀ ਪਵੇ ਤਾਂ ਵੀ ਆਪਾਂ ਵਿੱਚ ਫੋਲਡ ਕਰ ਸਕਦੇ ਹਾਂ, ਕਿਉਂਕਿ ਇਹ ਥੋੜ੍ਹਾ ਬਹੁਤਾ ਖਿੱਚ ਹੋ ਹੀ ਜਾਂਦੀ ਹੈ ਜਦੋਂ ਸਿਲਾਈ ਹੋ ਕੇ ਲੈਸ ਵਿੱਚ ਜਾ ਵੜੀ ਇਹਦੇ। ਤੇ ਇਹਦੀ ਆਪਾਂ ਸਿਉਣ ਲਾ ਕੇ ਇਹਨੂੰ ਕਰ ਦਾਂਗੇ ਕੰਪਲੀਟ। ਤੇ ਮੁੜ ਕੇ ਹੁਣ ਇਹਦੀ ਸਫਾਈ ਵੇਖੋ ਤੁਸੀਂ, ਬਹੁਤ ਸੋਹਣੀ ਆਊਗੀ ਸਫਾਈ ਇਹਦੀ। ਜਦੋਂ ਆਪਾਂ ਇਸ ਤਰ੍ਹਾਂ ਦੋ ਤਰੀਕਿਆਂ ਨਾਲ, ਦੂਜੇ ਤਰ੍ਹਾਂ ਵੀ ਸਫਾਈ ਬਹੁਤ ਤਰ੍ਹਾਂ ਬਹੁਤ ਸੋਹਣੀ ਆਉਂਦੀ ਆ। ਦੂਜੇ ਤਰੀਕੇ ਦਾ ਮਤਲਬ ਕਿ ਇਹ ਆ ਵੀ ਜੇ ਆਪਣੀ ਸਿਹਤ ਦਾ ਫਰਕ ਪੈ ਜਾਵੇ, ਜੇ ਉਹ ਕੰਨੀ ਤੇ ਰੱਖ ਕੇ ਆਪਾਂ ਲਾਉਣੇ ਆ ਤਾਂ ਫਿਰ ਆਪਾਂ ਆਪਾਂ ਨੂੰ ਖੋਲ੍ਹ ਕੇ ਖੁੱਲ੍ਹਾ ਕਰਨਾ ਸੌਖਾ ਹੈ, ਬਾਹਲੀ ਪੱਟ ਠੱਡ ਜਿਹੀ ਨਹੀਂ ਕਰਨੀ ਪੈਂਦੀ, ਐਂ ਬਾਹਲੀ ਪੱਟ ਠੱਡ ਕਰਨੀ ਪੈਂਦੀ ਆ ਜਿਹੜੀ ਇਸ ਤਰ੍ਹਾਂ ਲਾਈ ਆ। ਤੇ ਤਰੀਕੇ ਤਾਂ ਦੋਵੇਂ ਸੌਖੇ ਆ, ਵਧੀਆ ਤਰੀਕੇ ਨਾਲ ਐਂ ਲੱਗ ਜਾਂਦੀ ਆ ਇਹ। ਤੇ ਨਿਸ਼ਾਨੀ ਲਾ ਕੇ ਵਧੀਆ ਐਨ ਪ੍ਰੋਪਰ ਕੀਤਾ ਹੋਵੇ, ਪੂਰੀ ਸਫਾਈ ਦੇ ਨਾਲ ਲੱਗਦੀ ਹੈ ਲੈਸ। ਇਹ ਲੈਸ ਜਾਂ ਦੋ ਡਿਜ਼ਾਈਨ ਸੀ, ਇੱਕ ਲੈਸ ਤੇ ਜਾਂ ਆਪਾਂ ਜ਼ਿਆਦਾ ਦਿਖਾਈ ਆ, ਕਈ ਲੈਸ ਉਹ ਥੋੜ੍ਹੀ ਹੁੰਦੀ ਹੈ ਤੇ ਆਪਾਂ ਡਿਜ਼ਾਈਨ ਉਹਦਾ ਘੱਟ ਬਾਹਰ ਦਿਖਾਉਣੇ ਆ। ਬਾਕੀ ਪ੍ਰਿੰਟਡ ਸੂਟ ਤੇ ਇਹ ਸੋਹਣੀ ਲੱਗਦੀ ਆ। ਦੇਖੋ ਪੂਰੀ ਸਫਾਈ ਦੇ ਨਾਲ ਲੱਗ ਗਈ ਆ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਦੂਜੇ ਤਰੀਕੇ ਦੇ ਨਾਲ। ਆਵੇ ਇਹ ਕੱਪੜਾ ਵੀ ਸਿੱਧਾ ਤੇ ਲੈਸ ਵੀ ਸਿੱਧੀ, ਤੇ ਜਿਹੜਾ ਆਪਾਂ ਚਾਕਾਂ ਦੇ ਵਿੱਚ ਕੱਪੜਾ ਅੰਦਰ ਬਾਹਰ ਮੋੜਨਾ, ਯਾਨੀ ਕਿ ਫੋਲਡ ਕਰਨਾ, ਉਹਨੂੰ ਸਿੱਧੇ ਪਾਸੇ ਹੀ ਫੋਲਡ ਕਰਕੇ ਤੇ ਆਪਾਂ ਲੈਸ ਧਰ ਲੈਣੀ ਆ। ਇਹ ਇਹ ਉੱਥੋਂ ਦੀ ਚਾਕਾਂ ਤੱਕ ਲਾ ਲੈਣੀ ਜਾਂ ਚਾਕਾਂ ਤੋਂ ਲੈ ਕੇ ਥੱਲੇ ਤੱਕ ਵੀ ਆਪਾਂ ਸਟਾਰਟ ਕਰ ਸਕਦੇ, ਜਿੱਧਰੋਂ ਮਰਜ਼ੀ ਕਰ ਲਓ। ਆਪਦੇ ਹੱਥ ਦਾ ਸੂਤ ਹੁੰਦਾ ਵੀ ਜਿੱਧਰੋਂ ਆਪਾਂ ਨੂੰ ਹੱਥ ਸੌਖਾ ਲੱਗੇ। ਤੇ ਇਹ ਐਂ ਕਰਕੇ ਲਾ ਕੇ ਇਹ ਤੋਂ ਚਾਕਾਂ ਤੱਕ ਕੱਪੜਾ ਵੀ ਸਿੱਧਾ ਤੇ ਲੈਸ ਵੀ ਸਿੱਧੀ, ਤੇ ਕੱਪੜਾ ਸਿੱਧੇ ਵਾਲੇ ਪਾਸੇ ਫੋਲਡ ਕਰਨਾ, ਮੋੜਨਾ ਏ ਹਿਸਾਬ ਦੇ ਨਾਲ ਆਪਾਂ ਨੂੰ ਜਿੰਨਾ ਕੁ ਕੱਪੜਾ ਆਪਣਾ ਰੱਖਿਆ ਹੋਵੇ।
ਯਾਨੀ ਕਿ ਦੋ ਇੰਚ ਤਾਂ ਹੁੰਦਾ ਹੀ ਆ। ਆ ਵੀ ਇਸ ਤਰ੍ਹਾਂ ਹੁਣ ਫਿਰ ਇਹਨੂੰ ਉਸੇ ਨੂੰ ਮੋੜ ਕੇ ਆਏ, ਜਿੱਥੇ ਆਪਣੇ ਚਾਕ ਦਾ ਵੀ ਟੱਕ ਲਾਇਆ ਵਾ ਮੇਰਾ, ਉੱਥੋਂ ਨਿਸ਼ਾਨੀ ਲਾ ਕੇ ਉੱਥੇ ਰੱਖ ਕੇ ਫਿਰ ਆਪਾਂ ਸਿਲਾਈ ਲਾ ਦੇਣੀ ਸਿੱਧੀ। ਜਿੱਥੋਂ ਤੀਕ ਆਪਣੇ ਚਾਕਾਂ ਦੀ ਹਿੱਪ ਦੀ ਉੱਥੇ ਸਿਉਣ ਲਾਈ ਹੁੰਦੀ ਆ, ਚਾਕ ਬਣਾਏ, ਉਦੋਂ ਉੱਥੋਂ ਤੱਕ ਇਹਨੂੰ ਲੈ ਜਾਣਾ ਲਾ ਕੇ ਸਿਉਣ। ਅਤੇ ਜੇ ਤੁਸੀਂ ਪੂਰੀ ਸਫਾਈ ਨਾਲ ਕਹਿੰਦੇ ਵੀ ਗੁੰਮ ਹੀ ਸਾਡੀ ਲੱਗੇ, ਜਿਹੜੀ ਆ ਪਹਿਲਾਂ ਜਦੋਂ ਇਹ ਸਿਲਾਉਣ ਸਿਉਣ ਲਾਤੀ ਆਪਾਂ, ਹੁਣ ਆਪਾਂ ਜਿਹੜੀ ਸਿਲਾਈ ਕਰ ਰਹੇ ਹਾਂ ਕਰਦੀ ਤੇ ਅੰਦਰਲਾ ਕੱਪੜਾ ਆਹ ਬਖਾ ਵੱਡਾ ਕਰਕੇ ਪਹਿਲਾਂ ਲਾਇਆ ਤੇ ਆਪਾਂ ਉਧੇੜ ਸਕਦੇ ਹਾਂ। ਇਹਨੂੰ ਆਪਾਂ ਉਧੇੜ ਕੇ ਤੇ ਫਿਰ ਇਸੇ ਸਿਉਣ ਦੇ ਵਿੱਚ ਇਹ ਪੂਰਾ ਕਵਰ ਹੋ ਜਾਊਗਾ, ਦੱਬਿਆ ਜਾਊਗਾ, ਫਿਰ ਪੂਰੀ ਸਫਾਈ ਨਾਲ ਆ ਜਾਊਗੀ। ਲੈਸ ਦੀ ਪੂਰੀ ਸਫਾਈ ਦਿਸੂਗੀ ਆਪਾਂ ਨੂੰ। ਇਹ ਤੁਹਾਡੀ ਮਰਜ਼ੀ, ਤੁਸੀਂ ਉਧੇੜਨਾ ਤਾਂ ਉਧੇੜ ਸਕਦੇ ਹੋ, ਜੇ ਐਂ ਰੱਖਣਾ ਤਾਂ ਰੱਖ ਸਕਦੇ ਹੋ, ਕਿਉਂਕਿ ਆ ਤਾਂ ਇਹ ਨੀਚੇ ਵਾਲੇ ਪਾਸੇ ਹੀ ਜਾਣਾ, ਫੋਲਡ ਵਾਲੇ ਪਾਸੇ ਹੀ ਆ ਜਾਣਾ, ਪੁੱਠੇ ਪਾਸੇ ਹੀ ਆ ਜਾਣਾ ਕਮੀਜ਼ ਦੇ। ਅਤੇ ਇਸ ਤਰ੍ਹਾਂ ਵੀ ਲਾ ਸਕਦੇ ਆ। ਇਹ ਦੋ ਤਰ੍ਹਾਂ ਦੀ ਲੈਸ ਲੱਗ ਸਕਦੀ ਸੌਖੇ ਤਰੀਕੇ ਦੇ ਨਾਲ। ਆਹ ਦੇਖੋ ਪੂਰੀ ਸਫਾਈ, ਇਹ 'ਤੇ ਵੀ ਪੂਰੀ ਸਫਾਈ ਆਈ ਹੈ, ਗੁੰਮ ਲੈਸ ਲੱਗ ਗਈ ਇਹ ਚਾਕਾਂ 'ਤੇ। ਆਹ ਦੇਖੋ ਹੁਣ ਇਹਨੂੰ ਵੀ ਇੱਧਰੋਂ ਆਪਾਂ ਫੋਲਡ ਕਰ ਲਾਂਗੇ, ਜਿਹੜਾ ਆਪਾਂ ਪਹਿਲਾਂ ਦੂਜੇ ਪਾਸੇ ਲਾਇਆ ਸੀ। ਕੁਛ ਮੈਂ ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਕੁਛ ਬਣਾ ਲਾ ਲਈ ਸੀਗੀ ਲੈਸ। ਇਹਨੂੰ ਵੀ ਆਪਾਂ ਕੰਪਲੀਟ ਕਰ ਦਿੰਨੇ ਆ ਲਾ ਕੇ ਸਿਲਾਈ ਨੀਚੇ ਤੱਕ। ਫਿਰ ਤੁਹਾਨੂੰ ਆਪਾਂ ਘੇਰਾ ਫੋਲਡ ਕਰਨਾ ਦੱਸਾਂਗੇ। ਬਹੁਤੀਆਂ ਮੇਰੀਆਂ ਭੈਣਾਂ ਨੂੰ ਪਤਾ ਵੀ ਹੋਊਗਾ ਵੀ ਕਿਸ ਤਰ੍ਹਾਂ ਕਰਨਾ, ਪਰ ਕਈਆਂ ਨੂੰ ਕੱਪੜੇ ਸਟਿਚ ਕਰਨੇ ਤਾਂ ਆਉਂਦੇ ਨੇ, ਥੋੜ੍ਹੇ ਥੋੜ੍ਹੇ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਉਹਦੇ ਕਰਕੇ ਸਫਾਈ ਨਹੀਂ ਆਉਂਦੀ ਗੀ। ਥੋੜ੍ਹੇ ਥੋੜ੍ਹੇ ਪੁਆਇੰਟ ਹੁੰਦੇ ਆਪਣੇ ਜਿਹੜੇ ਨਹੀਂ ਆਪਾਂ ਨੂੰ ਕਈ ਵਾਰ ਪਤਾ ਹੁੰਦਾ, ਆਪਾਂ ਕੱਪੜਾ ਹੋਰ ਪੂਰਾ ਸਟਿਚ ਕਰ ਲੈਂਦੇ ਹਾਂ ਅਤੇ ਥੋੜ੍ਹੇ ਥੋੜ੍ਹੇ ਟਰੈਕ ਜਿਹੜੇ ਹੁੰਦੇ ਉਹਨਾਂ ਕਰਕੇ ਫਿਰ ਸਫਾਈ ਨਹੀਂ ਆਉਂਦੀ ਗੀ। ਹੁਣ ਆਪਾਂ ਘੇਰਾ ਫੋਲਡ ਕਰਨਾ, ਦੇਖੋ ਇਹਨੂੰ ਸਾਰੇ ਨੂੰ ਖੋਲ੍ਹ ਲਿਓ, ਨਿਸ਼ਾਨੀ ਜਿੱਥੋਂ ਤੀਕ ਲਾਉਣੀ, ਕਿੰਨਾ ਥੱਲਿਓਂ ਘੇਰਾ ਫੋਲਡ ਕਰਨਾ, ਉਹਨਾਂ ਮੋੜ ਕੇ ਇਹਨੂੰ ਲੈਸ ਨੂੰ ਵੀ ਬਾਹਰ ਨੂੰ ਕੱਢ ਕੇ ਆ ਜਿਹੜੀ ਸਟਿਚ ਕੀਤੀ ਪਹਿਲਾਂ ਸਿਲਾਈ, ਉਹ 'ਤੇ ਸਿਲਾਈ ਲਾ ਲਿਓ। ਘੇਰੇ ਦਾ ਅੰਦਰ ਵਾ ਜਿਹੜਾ ਫੋਲਡ ਕਰਨਾ ਉਹ ਵੀ ਐਂ ਮੋੜ ਕੇ ਰੱਖ ਲਿਓ। ਇਹਨੂੰ ਐਂ ਸਿਲਾਈ ਲਾ ਕੇ ਦੇਖਿਓ, ਹੁਣ ਪੂਰੀ ਐਨ ਵਧੀਆ ਸਫਾਈ ਨਾਲ ਤੁਹਾਡਾ ਘੇਰਾ ਮੋੜਿਆ ਜਾਊਗਾ ਕਮੀਜ਼ ਦਾ। ਆਹ ਦੇਖੋ ਪੂਰੀ ਤਰ੍ਹਾਂ ਸਫਾਈ ਨਾਲ ਆ ਗਿਆ ਨਾ, ਗਾਂਹ ਪਿਛਾਂਹ ਨਹੀਂ ਹੁੰਦਾ, ਪੂਰਾ ਇੱਕ ਸਾਰ ਆਊਗਾ ਜਦੋਂ ਐਂ ਸਟਿਚ ਕਰੋ। ਹੁਣ ਦੂਜੇ ਪਾਸੇ ਵੀ ਆਪਾਂ ਤੁਹਾਨੂੰ ਐਵੇਂ ਮੋੜ ਕੇ ਦਿਖਾਉਣੇ ਆ। ਐਂ ਲਾ ਲਿਓ ਨਿਸ਼ਾਨੀ ਅਤੇ ਮੁੜ ਕੇ ਉਹ ਜਿਹੜੀ ਪਹਿਲਾਂ ਸਟਿਚ ਵਾਲੀ ਸਿਲਾਈ ਲਾਈ ਆ ਪਹਿਲਾਂ, ਉਸੇ ਸਿਲਾਈ 'ਤੇ ਐਂ ਕੱਪੜਾ ਫੋਲਡ ਕਰਕੇ ਲਾ ਲਿਓ ਅਤੇ ਪੂਰੀ ਸਫਾਈ ਦੇ ਨਾਲ ਘੇਰਾ ਮੁੜ ਜੂਗਾ। ਤੁਹਾਨੂੰ ਕੱਚਾ ਕਰਨ ਦੀ ਵੀ ਘੇਰੇ ਨੂੰ ਲੋੜ ਨਹੀਂ ਪੈਣੀ ਗੀ, ਹੱਥ ਨਾਲ ਕਰੀਜ਼ ਬਣਾ ਕੇ ਜਾਂ ਪ੍ਰੈਸ ਨਾਲ ਤੁਸੀਂ ਵਧੀਆ ਐਂ ਤਰ ਤਰਪਾਈ ਇਹ 'ਤੇ ਘੇਰੇ 'ਤੇ ਕਰ ਸਕਦੇ ਆ। ਆਹ ਹੁਣ ਆਪਾਂ ਬਣਾਵਾਂਗੇ ਬਾਂਹ, ਕਫਾਂ ਵਾਲੀ ਬਾਂਹ ਬਣਾਈ ਸੀਗੀ, ਉਹਦਾ ਦੱਸਦੇ ਆ। ਪਹਿਲਾਂ ਇਹ ਚਾਰ ਇੰਚ ਕੱਪੜਾ ਵੱਧ ਲੈਣਾ ਆਪਾਂ ਵਲ ਪਾਉਣ ਵਾਸਤੇ। ਐਂ ਮੂਹਰੇ ਕਫ ਦੇ ਵਲ ਪਾ ਲੈਣੇ ਮੋਟੇ ਮੋਟੇ, ਜਾਂ ਸਿਲਾਈ ਲਾ ਕੇ ਬਰੀਕ ਪਾ ਲਿਓ ਤੁਸੀਂ, ਜਿਵੇਂ ਅੱਜ ਕੱਲ੍ਹ ਟਰੈਂਡ ਆ ਮੋਟਿਆਂ ਦਾ। ਤਾਂ ਮੁੜ ਕੇ ਆ ਦੋ ਇੰਚ ਕੱਪੜਾ ਲੈ ਕੇ ਕਫ ਤਿਆਰ ਕਰ ਲਿਆ। ਇਹਨੂੰ ਕਫ ਨੂੰ ਐਂ ਕਰਕੇ ਲਾ ਲਓ, ਜੇ ਤੁਸੀਂ ਗੁੰਮ ਲਾਉਣਾ ਤਾਂ ਦੂਜੀ ਵੀ ਲਾ ਲਓ। ਇਹਦੇ ਵੀ ਕਈ ਤਰੀਕੇ ਆ, ਮੈਨੂੰ ਐਂ ਸੌਖਾ ਲੱਗਾ, ਮੈਂ ਐਂ ਲਾਤਾ ਇਹ। ਇਹਦੇ ਉੱਤੇ ਹੁਣ ਆਪਾਂ ਲੈਸ ਉੱਤੇ ਲਾਵਾਂਗੇ, ਵਿੱਚ ਵੀ ਲਾ ਸਕਦੇ ਸੀ ਪਰ ਡਿਜ਼ਾਈਨ ਬਾਹਲਾ ਵਿੱਚ ਜਾਂਦਾ ਸੀਗਾ। ਹੁਣ ਇਹਦੇ ਉੱਪਰ ਆਪਾਂ ਰੱਖ ਕੇ ਉਹ ਲਾ ਦਾਂਗੇ ਲੈਸ ਤੇ ਇਹਨੂੰ ਕਰ ਦਾਂਗੇ ਫੋਲਡ ਤੇ ਆਪਣੀ ਕਫਾਂ ਵਾਲੀ ਬਾਂਹ ਤਿਆਰ ਹੋ ਗਈ। Thank you for watching.